ਨੇ ਕਿਹਾ ਹੈ ਕਿ ਉਹ ਸਸਤੀ ਤੇ ਹੈਲਦੀ ਦੇਸੀ ਸ਼ਰਾਬ ਜਿਹੜੀ ਉਪਲਬਧ ਕਰਾਉਣਗੇ, ਕਿਉਂਕਿ ਸੁਪਰੀਮ ਕੋਰਟ ਨੇ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਪੁੱਛਿਆ ਸੀ, ਉੱਤੇ ਕੀ ਕਹਿਣਾ?
ਦੇਖੋ, ਮੈਨੂੰ ਤਾਂ ਲੱਗਦਾ ਨਹੀਂ ਹੈ। ਸਾਡੀ ਆਪਣੀ ਸਿਸਟਮ ਨੂੰ ਅਸੀਂ ਠੀਕ ਕਰ ਲਈਏ ਔਰ ਖਾਸ ਕਰਕੇ ਜਿਹੜੀ ਇਹ ਸਰਕਾਰ ਨੇ ਕਿਹਾ ਸੀ ਵੀ ਅਸੀਂ ਲਗਭਗ ਦਸ ਹਜ਼ਾਰ ਕਰੋੜ ਦਾ ਰੈਵਨਿਊ ਜਨਰੇਟ ਕਰਾਂਗੇ, ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਕਿਤੇ ਵੀ ਕੋਈ ਅਚੀਵਮੈਂਟ ਹੋਈ ਆ। ਰਾਦਰ ਜਿੰਨਾ ਕੁ ਪਹਿਲਾਂ ਬਵੰਜਾ ਪਚਵੰਜਾ ਸੌ ਕਰੋੜ ਦਾ ਸੀਗਾ, ਉਹਦੇ ਤੋਂ ਵੀ ਟੀਚਾ ਜਿਹੜਾ ਥੱਲੇ ਆਇਆ ਹੈਗਾ। ਸੋ ਮੈਨੂੰ ਲੱਗਦਾ ਇਹ ਸਰਕਾਰ ਬਹੁਤੀ ਸੁਹਿਰਦ ਨਹੀਂ ਹੈ, ਇਸ ਸਰਕਾਰ ਨੂੰ ਪਾਲਿਸੀਜ਼ ਬਾਰੇ ਬਹੁਤੀ ਸਮਝ ਨਹੀਂ ਹੈ।
ਅੱਛਾ, ਗੱਲ ਕੀਤੀ ਜਾਵੇ ਜਲੰਧਰ 'ਚ ਲਤੀਫ਼ਪੁਰਾ ਢਾਇਆ ਗਿਆ, ਪਰ ਹਜੇ ਤਾਂ ਤੁਸੀਂ ਵਿਜ਼ਿਟ ਨਹੀਂ ਕੀਤਾ।
ਨਹੀਂ, ਮੈਂ ਤਾਂ ਪਿਛਲੇ ਮੈਂ ਤਾਂ ਪਿਛਲੇ ਦਸਾਂ ਸਾਲਾਂ ਚੋਂ ਉਹਨਾਂ ਨਾਲ ਆ।
ਲੋਕਾਂ ਦੀ ਤੁਹਾਡੇ ਨਾਲ ਨਾਰਾਜ਼ਗੀ ਵੀ ਹੈ ਕਿ ਤੁਸੀਂ
ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਜਾਂ ਜਦੋਂ ਦਾ ਮੈਂ ਐਮ ਐਲ ਏ ਬਣਿਆ, ਮੈਂ ਉਦੋਂ ਤੋਂ ਲੈ ਕੇ, ਚਾਹੇ ਲਤੀਫ਼ਪੁਰਾ ਦੇ ਲੋਕ ਜਿਹੜੇ ਆ, ਚਾਹੇ ਉਹ ਕੇਸ ਸੁਪਰੀਮ ਕੋਰਟ ਤੋਂ ਹਾਰ ਗਏ ਆ, ਲੇਕਿਨ ਮੈਂ ਉਹਨਾਂ ਨਾਲ ਹਮੇਸ਼ਾ ਖੜਾ ਰਿਹਾ। ਇਸ ਕਰਕੇ ਖੜਾ ਰਿਹਾ ਵੀ ਤਾਂ ਕਿ ਇਹਨੂੰ ਇਸ ਤਰ੍ਹਾਂ ਨਾ ਢਾਓ, ਇਹਨਾਂ ਦਾ ਤਰੀਕਾਕਾਰ ਗਲਤ ਹੈ। ਦੇਖੋ, ਸੁਪਰੀਮ ਕੋਰਟ ਦੇ ਆਰਡਰਾਂ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ, ਲੇਕਿਨ ਉਹਨਾਂ ਲਈ ਅਰੇਂਜਮੈਂਟਸ ਪਹਿਲਾਂ ਕਰਨੇ ਚਾਹੀਦੇ ਸੀਗੇ। ਔਰ ਆਮ ਆਦਮੀ ਪਾਰਟੀ ਦਾ ਜਿਹੜੇ ਇੱਥੇ ਹਲਕਾ ਇੰਚਾਰਜ ਆ ਨਾ, ਉਹ ਇੱਥੇ ਤੁਰਿਆ ਫਿਰਦਾ ਸੀਗਾ। ਸੋ ਮੇਰੀ ਬਹੁਤੀ ਵਾਰੀ, ਕਈ ਵਾਰੀ ਨਾ ਅਨਨਸੈਸਰਲੀ ਲੱਤ ਅੜਾਉਣ ਦੀ ਅਨਸੈਸ ਐਕਚੁਅਲੀ ਦੇਖੋ, ਮੈਂ ਮੈਨੂੰ ਪਤਾ ਕਿ ਮੈਂ ਕੀ ਕੀਤਾ ਤੇ ਮੈਂ ਕੀ ਕਰਨਾ।
ਪਰ ਨਹੀਂ, ਤੁਹਾਡਾ ਉੱਥੇ ਨਾ ਜਾਣਾ ਇੱਕ ਜਿਹੜਾ ਲੋਕਾਂ 'ਚ ਆਕਰੋਸ਼ ਜਿਹੜਾ ਨਜ਼ਰ ਆਉਂਦਾ ਹੈ।
ਸੋ ਇਸ ਕਰਕੇ ਮੈਂ ਉੱਦਾਂ ਦੀ ਬਹੁਤੀ ਕੋਈ ਲੋਲੀ ਪੋਚੀ ਨਹੀਂ ਕਰਦਾ ਹੁੰਦਾ, ਨਾ ਮੇਰੇ ਜ਼ਿਹਨ 'ਚ ਇੱਦਾਂ ਦੀਆਂ ਗੱਲਾਂ ਹੁੰਦੀਆਂ। ਪਰ ਜਿਹੜਾ ਸਰਕਾਰ ਨੇ ਕੀਤਾ, ਉਹਦਾ ਤਰੀਕਾ ਗਲਤ ਹੈ। ਪਹਿਲਾਂ ਜਿਹੜੇ ਉੱਥੇ ਚੰਗੇ ਪਰਿਵਾਰ, ਜਿਹੜੇ ਜਿਹੜੇ ਪਰਿਵਾਰ ਵਾਕਈ ਲੋੜਵੰਦ ਹੈਗੇ ਆ, ਉਹਨਾਂ ਦੇ ਅਰੇਂਜਮੈਂਟਸ ਕਰਨੇ ਚਾਹੀਦੇ ਸੀ ਔਰ ਉਹ ਅਰੇਂਜਮੈਂਟਸ ਕਰਕੇ ਉਹਦੇ ਤੋਂ ਬਾਅਦ ਇਹ ਜਿਹੜਾ ਆ ਇਹਨੂੰ ਕਲੀਅਰ ਕਰਨਾ ਚਾਹੀਦਾ ਸੀ। ਇਹ ਗਲਤੀ ਆ ਸਰਕਾਰ ਦੀ, ਇਹ ਸਭ ਤੋਂ ਵੱਡੀ ਗਲਤੀ ਆ। ਲੇਕਿਨ ਆਪਾਂ ਕਹੀਏ ਵੀ ਜੇ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਡਿਨਾਈ ਕੀਤਾ ਜਾ ਸਕਦਾ, ਕਿਉਂਕਿ ਮੈਨੂੰ ਪਤਾ ਕਿ ਮੈਂ ਇਸ ਇਸ਼ੂ ਨੂੰ ਕਿੰਨੇ ਸਾਲ ਹੈਂਡਲ ਕਰਦਾ ਰਿਹਾ ਔਰ ਇਹਨਾਂ ਲੋਕਾਂ ਨੂੰ ਕਦੀ ਵੀ ਇਸ ਤਰ੍ਹਾਂ ਦੀ ਆਂਚ ਨਹੀਂ ਆਉਣ ਦਿੱਤੀ।
ਇੰਡੀਵਿਜੂਅਲੀ ਕੁਝ ਕਰ ਰਹੇ ਹੋ ਉਹਨਾਂ ਲੋਕਾਂ ਦੇ ਲਈ?
ਐਕਚੁਅਲੀ ਮੇਰੀਆਂ ਤਾਂ ਤਿੰਨ ਸਰਕਾਰਾਂ ਨਾ ਮੇਰੀ ਇਨਵੈਸਟੀਗੇਸ਼ਨ ਕਰ ਚੁੱਕੀਆਂ, ਈਡੀ ਵੀ ਕਰ ਚੁੱਕੀ ਆ, ਅਕਾਲੀ ਦਲ ਦੇ ਸਮੇਂ ਵੀ ਹੋ ਚੁੱਕੀ ਆ, ਕਾਂਗਰਸ ਦੇ ਸਮੇਂ ਕੈਪਟਨ ਅਮਰਿੰਦਰ ਸਿੰਘ ਵੀ ਕਰਾ ਚੁੱਕੇ ਆ। ਸੋ ਇਸ ਕਰਕੇ ਮੈਂ ਇਹਨਾਂ ਚੀਜ਼ਾਂ ਦਾ ਬਹੁਤਾ ਧਿਆਨ ਨਹੀਂ ਕਰਦਾ, ਕਿਉਂਕਿ ਜੇ ਮੈਂ ਹੁਣ ਤੱਕ ਸਾਫ਼ ਸੁਥਰਾ ਨਾ ਹੁੰਦਾ ਤੇ ਹੁਣ ਤੱਕ ਕਈ ਚੀਜ਼ਾਂ ਹੋ ਚੁੱਕੀਆਂ ਹੁੰਦੀਆਂ।
ਅਗਲੇ ਹਫਤੇ ਕੀ ਰਾਹੁਲ ਰਾਹੁਲ ਗਾਂਧੀ ਆ ਰਹੇ ਨੇ ਇੱਥੇ?
ਇੰਡੀਵਿਜੂਅਲੀ
ਬਈ ਬਿਲਕੁਲ ਜਿੱਥੇ ਜਿੱਥੇ ਵੀ ਮੇਰੇ ਜਾਣ ਦੀ ਜ਼ਰੂਰਤ ਆ, ਔਰ ਉਹਨਾਂ ਦੇ ਕੁਝ ਬੰਦਿਆਂ ਨੂੰ, ਜਿਨ੍ਹਾਂ ਬੰਦਿਆਂ ਨਾਲ ਮੈਂ ਟੱਚ ਆ, ਉਹਨਾਂ ਨੂੰ ਪਤਾ ਹੈਗਾ ਕਿ ਮੈਂ ਉਹਨਾਂ ਲਈ ਕੀ ਕੀਤਾ ਆ। ਸੋ ਇਸ ਕਰਕੇ ਮੈਂ ਅਸਲੀ ਗੱਲ ਹੈ ਕੋਈ ਬਹੁਤਾ ਦਿਖਾਵਾ ਨਹੀਂ ਕਰਦਾ।
ਹਿਮਾਚਲ ਦੇ ਵਿੱਚ ਹਿਮਾਚਲ 'ਚ ਕਾਂਗਰਸ ਦੀ ਸਰਕਾਰ ਇੱਕ ਵਾਰ ਫਿਰ ਤੋਂ ਆਈ ਹੈ, ਕਿ ਉਹਨਾਂ ਲੱਗਦਾ ਪੰਜਾਬ ਦੀ ਕਾਂਗਰਸ ਮਜ਼ਬੂਤ ਹੋਈ? ਕਿਉਂਕਿ ਹੁਣੇ ਥੋੜੀ ਦੇਰ ਪਹਿਲਾਂ ਤੁਸੀਂ ਕਿਹਾ ਕਿ ਕਾਂਗਰਸੀ ਜਿਹੜੇ ਨੇ ਉਹ ਆਪਸ ਹੀ ਇੱਕ ਦੂਸਰੇ ਦੀ ਲੱਤਾਂ ਖਿੱਚਦੇ ਨੇ।
ਨਹੀਂ, ਹੈਗੀ ਆ ਪ੍ਰੋਬਲਮ, ਅਸੀਂ ਸਾਫ਼-ਸਾਫ਼ ਗੱਲ ਨਹੀਂ ਕਰਦੇ। ਮੈਂ ਤਾਂ ਰਾਜਾ ਵੜਿੰਗ ਸਾਡੇ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਪ੍ਰਧਾਨ ਸਾਹਿਬ, ਜਿਹੜੇ ਇਦਾਂ ਦੇ ਹੈਗੇ ਨਾ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਲ ਦਿਓ, ਕੁਝ ਨਹੀਂ ਹੁੰਦਾ।
ਸਰ, ਤੁਹਾਡੇ ਤੇ ਨਾ ਅੱਜ ਇੱਕ ਇਨਕੁਆਇਰੀ ਖੁੱਲੀ ਆ ਵਿਜੀਲੈਂਸ ਦੀ, ਬ- ਮਾਨ ਸਰ- ਸਰਕਾਰ ਨੇ ਖੋਲੀ ਆ। ਖੇਡ ਕਿੱਟ ਘੁਟਾਲਾ ਸੀਗਾ, ਜਿਹਦੇ 'ਚ ਤੁਹਾਨੂੰ ਨਾਮਜ਼ਦ ਕੀਤਾ ਗਿਆ ਮੇਰਾ ਖਿਆਲ ਤੇ ਨਾਲ ਚੰਨੀ ਸਾਹਿਬ ਨੂੰ ਕੀਤਾ ਗਿਆ।
ਕੋਈ ਗੱਲ ਨਹੀਂ, ਮੈਨੂੰ ਤਾਂ ਜਦੋਂ ਮਰਜ਼ੀ ਪੁੱਛ ਲੈਣ, ਮੇਰੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ।
ਉਹਦੇ ਵਿੱਚ ਕਿਸੇ ਨੇ ਐਲੀਗੇਸ਼ਨ ਲਗਾਇਆ ਕਿ ਮੁੰਡਿਆਂ ਨੂੰ ਨਾ ਪਹਿਲਾਂ ਤਿੰਨ ਤਿੰਨ ਹਜ਼ਾਰ ਦਿੱਤਾ ਗਿਆ ਸੀ, ਬਾਅਦ ਚੋਂ ਖਾਤਿਆਂ ਚੋਂ ਪਵਾ ਲਏ ਸੀ ਵਾਪਸ।
ਇਹ ਡੀਬੀਟੀ ਜਿਹੜੀ ਸਕੀਮ ਹੈ, ਡਾਇਰੈਕਟ ਟਰਾਂਸਫਰ ਬੈਨੀਫੀਸ਼ਰੀ, ਇਹ ਮਾਨ ਸਰਕਾਰ ਨੇ ਹੁਣ ਜਿਹੜਾ ਇਵੈਂਟ ਕਰਾਇਆ ਉਹਦੇ ਵਿੱਚ ਵੀ ਇਹੀ ਕੰਮ ਕੀਤਾ ਆ, ਜਿਹੜੀ ਡਾਇਰੈਕਟ ਟਰਾਂਸਫਰ ਹੋਈ ਆ। ਤੁਹਾਨੂੰ ਲੱਗਦਾ ਕਿ ਤਿੰਨ ਤਿੰਨ ਹਜ਼ਾਰ ਰੁਪਈਆ ਬੱਚਿਆਂ ਨੂੰ ਦੇ ਕੇ ਤਾਂ ਉਹਨਾਂ ਕੋਲੋਂ ਕੋਈ ਲੈ ਸਕਦਾ, ਉਹਨਾਂ ਦੇ ਖਾਤਿਆਂ 'ਚ ਟਰਾਂਸਫਰ ਕਰਕੇ? ਇਹ ਕਿਸ਼ਨ ਕੁਮਾਰ ਹੋਣੀ ਮੇਰਾ ਖਿਆਲ ਹੈ ਕਿ ਵੀਹ ਵੀਹ ਲੱਖ ਬੱਚੇ ਨੂੰ ਟਰਾਂਸਫਰ ਕੀਤਾ ਹੈਗਾ। ਸੋ ਇਸ ਕਰਕੇ ਇਹ ਮਨ ਘੜਤ ਜਿਹੀਆਂ ਗੱਲਾਂ ਆ, ਜਿਹਦਾ ਕੋਈ ਦਿਲ ਕਰਦਾ ਉਹ ਕਰ ਲਵੇ।
ਇੱਕ ਲਾਅ ਐਂਡ ਆਰਡਰ ਨੂੰ ਲੈ ਕੇ ਸਥਿਤੀ ਜਿਹੜੀ ਤੁਹਾਡੇ ਸਾਹਮਣੇ ਆ ਪੰਜਾਬ ਦੀ, ਉਹ ਤੇ ਕੀ ਕਹਿਣਾ ਹੈ? ਕਿਉਂਕਿ ਅੱਜ ਵੀ ਇੱਕ ਜਿਹੜਾ ਖੁਲਾਸਾ ਹੋਇਆ ਕਿ ਜਿਹੜਾ ਇੱਕ ਬੱਚਾ ਸੀਗਾ ਉਹਨੂੰ ਮਾਰ ਦਿੱਤਾ ਗਿਆ ਤੀਹ ਲੱਖ ਦੀ ਫਿਰੌਤੀ ਕਰਕੇ।
ਲਾਅ ਐਂਡ ਆਰਡਰ ਤਾਂ ਉਹ ਬੇਸਿਕਲੀ ਰਾਜਾ ਵੜਿੰਗ ਜੀ ਦੇ ਹਲਕੇ ਦਾ ਸੀ, ਲੇਕਿਨ ਇਹ ਬੜੀ ਅਨਫੋਰਚੂਨੇਟ, ਬੜੀ ਮੰਦਭਾਗੀ ਗੱਲ ਹੈ। ਮੈਨੂੰ ਲੱਗਦਾ ਕਿ ਮਾਨ ਸਾਹਿਬ ਨੂੰ ਇਹਨਾਂ ਚੀਜ਼ਾਂ ਨੂੰ ਧਿਆਨ ਕਰਕੇ ਇਹਦੇ ਤੇ ਕੰਟਰੋਲ ਕਰਨ ਦੀ ਜ਼ਰੂਰਤ ਆ, ਤਾਂ ਕਿ ਲੋਕਾਂ ਦੇ ਵਿੱਚ ਸਰਕਾਰ ਦਾ ਜਿਹੜਾ ਵਿਸ਼ਵਾਸ ਆ ਉਹ ਪੈਦਾ ਹੋ ਸਕੇ ਔਰ ਲੋਕ ਜਿਹੜੇ ਆ ਆਰਾਮ ਨਾਲ ਇਸ ਸੂਬੇ ਦੇ ਵਿੱਚ ਰਹਿ ਸਕਣ।
ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਵੀ ਇੱਕ ਬਿਆਨ ਦਿੱਤਾ ਆ, ਕਹਿੰਦੇ ਪੀਐਮ ਨੂੰ ਮਿਲਣ ਤੋਂ ਬਾਅਦ ਕਹਿੰਦੇ ਕਿ ਅ, ਉੱਨੀ ਸੌ ਸੰਤਾਲੀ ਤੋਂ ਬਾਅਦ ਮਤਲਬ ਭਿੰਡਰਾਂ ਵਾਲਿਆਂ ਦੇ ਜੋ ਦੌਰ ਦੇਖਣ ਨੂੰ ਮਿਲਿਆ ਪੰਜਾਬ 'ਚ, ਫਿਰ ਦੁਬਾਰਾ ਤੋਂ ਉੱਦਾਂ ਦੇ ਹਾਲਾਤ ਪੈਦਾ ਹੋ ਰਹੇ ਨੇ, ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਦੇਖੋ, ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ, ਮੈਂ ਨਹੀਂ ਕਹਿੰਦਾ ਪੋਲੀਟੀਕਲੀ ਕਿਹਦਾ ਨੁਕਸਾਨ ਹੋਊਗਾ ਕਿਹਦਾ ਫਾਇਦਾ ਹੋਊਗਾ, ਲੇਕਿਨ ਪੰਜਾਬ ਸਥਿਰ ਰਹਿਣਾ ਚਾਹੀਦਾ, ਪੰਜਾਬ ਚੰਗਾ ਰਹਿਣਾ ਚਾਹੀਦਾ, ਪੰਜਾਬ ਦੇ ਲੋਕ ਚੰਗੀ ਤਰ੍ਹਾਂ ਰਹਿਣੇ ਚਾਹੀਦੇ ਆ ਔਰ ਡੈਮੋਕ੍ਰੇਸੀ ਦੀ ਸਹੀ ਰੂਪ ਰੇਖਾ ਜਿਹੜੀ ਆ ਪੰਜਾਬ 'ਚ ਚੱਲਣੀ ਚਾਹੀਦੀ ਆ। ਮੇਰਾ ਤਾਂ ਇੰਨਾ ਹੀ ਵਿਸ਼ਵਾਸ ਹੈ।
ਇੱਕ ਲਤੀਫਪੁਰਾ ਨੂੰ ਲੈ ਕੇ ਆਖਰੀ ਕੁਐਸਚਨ ਹੈ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਸ਼੍ਰੋਮਣੀ ਅਕਾਲੀ ਦਲ ਆਉਂਦਾ, ਉਸ ਦੇ ਬਾਅਦ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਉਹ ਆਉਂਦੇ ਨੇ, ਉਹਨੂੰ ਕਿਵੇਂ ਦੇਖਦੇ ਹੋ? ਤੇ ਇੱਕ ਪਾਸੇ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਉਹੀ ਲੋਕਾਂ ਨੂੰ ਕਿ ਅਗਰ ਤੁਸੀਂ ਦੁਬਾਰਾ ਮਕਾਨ ਇੱਥੇ ਬਣਾਉਣੇ ਆ ਤੇ ਤੁਹਾਨੂੰ ਆਪਣੀ ਜਿਹੜੀ ਸਿਰ ਕਟਵਾਣੇ ਪੈਣੇ ਆ।
ਦੇਖੋ, ਮੈਨੂੰ ਲੱਗਦਾ ਸਿਰ ਵਰਤਣ ਦੀ ਜ਼ਰੂਰਤ ਹੈਗੀ ਆ। ਦੇਖੋ, ਅਲਟੀਮੇਟਲੀ ਇਸ ਦੇਸ਼ ਦੇ ਵਿੱਚ ਕੋਈ ਕਾਨੂੰਨ, ਕੋਈ ਜਿਹੜੀ ਹੈਗੀ ਆ ਜੁਡੀਸ਼ੀਅਲ ਸਿਸਟਮ, ਉਹ ਤਾਂ ਹੈਗਾ ਹੀ ਆ। ਮੈਂ ਤਾਂ ਜਿਹੜੀ ਗੱਲ ਕਹਿਣ ਡਿਆ, ਮੈਂ ਬੜੀ ਔਥੈਂਟੀਕੇਟਡ ਗੱਲ ਕਹਿ ਰਿਹਾ ਕਿ ਜਿਹੜਾ ਇਹਨਾਂ ਨੂੰ ਉਜਾੜਨ ਦਾ ਕੰਮ ਆ, ਉਹਦਾ ਤੌਰ ਤਰੀਕਾ ਗਲਤ ਹੈ ਔਰ ਇਹਨਾਂ ਦੇ ਮੁੜ ਵਸੇਵੇ ਦੇ ਪ੍ਰਬੰਧ ਕਰਨੇ ਚਾਹੀਦੇ ਸੀ, ਪਹਿਲਾਂ ਹੀ ਰਾਦਰ ਕਰਨੇ ਚਾਹੀਦੇ ਸੀ ਇਹਨੂੰ ਡਿਮੋਲਿਸ਼ ਕਰਨ ਤੋਂ ਪਹਿਲਾਂ, ਕਿਉਂਕਿ ਇਹਦੇ ਵਿੱਚ ਕਈ ਏਜੰਸੀਆਂ, ਹੋ ਸਕਦਾ ਇੰਪਰੂਵਮੈਂਟ ਟਰਸਟ ਦੀ ਇੰਨੀ ਡੈਪਥ ਹੀ ਨਾ ਹੋਵੇ। ਸਾਡੇ ਬਾਬੂ ਜਿਹੜੇ ਆ ਕਈ ਵਾਰੀ ਪੈਸੇ ਲੈਣ ਦੀ ਗੱਲ ਹੀ ਕਰਦੇ, ਉਹਨਾਂ ਨੂੰ ਇਹਨਾਂ ਦੇ ਰਿਪਰਕਸ਼ਨਸ ਨਹੀਂ ਪਤਾ, ਲੇਕਿਨ ਪੁਲਿਸ ਨੂੰ ਆਪਣਾ ਕੰਮ ਜਿਹੜਾ ਉਹ ਠੀਕ ਤਰ੍ਹਾਂ ਕਰਨਾ ਚਾਹੀਦਾ। ਸੋ ਸੋ ਮੈਨੂੰ ਲੱਗਦਾ ਕਿ ਜਿਹੜਾ ਮੁੜ ਵਸੇਵਾ ਆ, ਉਹ ਇਹਨਾਂ ਜਿਹੜੇ ਚੰਗੇ ਪਰਿਵਾਰ ਆ, ਕੁਛ ਬੰਦੇ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਕਬਜ਼ੇ ਖਰੀਦੇ ਹੋਏ ਆ। ਆਪਾਂ ਕਈ ਵਾਰੀ ਨਾ ਕਈ ਚੀਜ਼ਾਂ ਨੂੰ ਓਹਲੇ ਕਰ ਲੈਂਦੇ ਆ, ਮੀਡੀਆ ਵੀ ਓਹਲੇ ਕਰ ਦਿੰਦਾ। ਕਈ ਬੰਦੇ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਉੱਥੇ ਕਬਜ਼ੇ ਖਰੀਦ।
ਸਰ, ਹਮੇਸ਼ਾ ਤੁਸੀਂ ਮੀਡੀਆ ਦੀ ਗੱਲ ਕਰਦੇ ਹੋ, ਜੇ ਤੁਹਾਨੂੰ ਲੋਕ ਵੋਟ ਨਹੀਂ ਕਰਦੇ ਆ ਤਾਂ ਤੁਸੀਂ ਕਹਿੰਦੇ ਕਿ ਮੀਡੀਆ ਕਰਦੀ ਹੈ।
ਮੈਂ ਇਹ ਨਹੀਂ ਗੱਲ ਕਰਦਾ, ਮੈਂ ਮੈਂ ਕੁਛ ਮੈਂ ਕੁਛ ਮੈਂ ਮੈਂ ਕੁਛ ਕੁ
ਨਹੀਂ, ਤੁਸੀਂ ਹਮੇਸ਼ਾ ਮੀਡੀਆ ਨੂੰ ਕਹਿੰਦੇ ਹੋ ਕਿ ਮੀਡੀਆ ਤਾਂ ਆਪਣਾ ਕੰਮ ਕਰ ਰਹੀ ਹੈ, ਪਰ ਜੇ ਲੋਕ ਹੀ ਤੁਹਾਡੇ ਤੋਂ ਖੁਸ਼ ਨਹੀਂ ਹੈਗੇ ਜਾਂ ਤੁਹਾਡੀ ਸਰਕਾਰ ਤੋਂ ਨਹੀਂ ਹੈ, ਤਾਂ ਹੀ ਹਰਾਉਂਦੇ ਨੇ।
ਮੈਂ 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 ਕਿਹਾ ਮੈਂ ਕੁਛ ਬੰਦਿਆਂ ਦੀ ਗੱਲ ਕਰਦਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਵਿੱਚ ਬਹੁਤ ਚੰਗੇ ਬੰਦੇ ਹੈਗੇ ਆ ਜਿਨ੍ਹਾਂ ਨੇ ਡੈਮੋਕ੍ਰੇਸੀ ਦੇ ਚੌਥੇ ਥੰਮ੍ਹ ਨੂੰ ਸਾਂਭ ਕੇ ਰੱਖਿਆ ਹੋਇਆ।
ਇਹ ਦੱਸੋ ਜੀ, ਜਿਹੜੀ law and law and order ਜਿਹੜਾ ਖਰਾਬ ਹੋ ਰਿਹਾ ਪੰਜਾਬ 'ਚ, ਉਹਦੇ ਵਾਸਤੇ ਤੁਸੀਂ ਕਿਹਨੂੰ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਨੈਗਲੀਜੈਂਸੀ ਕਿਹਦੀ ਸਮਝਦੇ ਹੋ?
ਆਪਾਂ ਦੇਖੋ, ਸਰਕਾਰ ਕਿਹਦੀ ਆ, ਸੈਂਟਰ ਦੇ ਵਿੱਚ ਕਿਹਦੀ ਆ ਤੇ ਸਟੇਟ ਦੇ ਵਿੱਚ ਕਿਹਦੀ ਆ, ਦੋਨੇ ਏ ਬੀ ਟੀਮਾਂ ਹੈਗੀਆਂ। ਹੋਰ ਹੁਣ ਕੀ, ਹੋਰ ਇਦੋਂ ਵੱਧ ਮੈਂ ਕੀ ਕਹਿ ਲਵਾਂ?
ਠੀਕ।